ਥਾਣਾ ਡੇਰਾਬੱਸੀ ਦੀ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 3 ਕਿਲੋ 250 ਗ੍ਰਾਮ Afeem ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ SP Saurav Jindal.
ਦੇਖੋ, ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ Mohali Police ਵੱਲੋਂ ਪਹਿਲਾਂ ਵੀ ਬਹੁਤ ਸਫਲਤਾ ਪ੍ਰਾਪਤ ਕੀਤੀ ਗਈ ਹੈ। ਇਸੇ ਲੜੀ ਦੇ ਵਿੱਚ ਸਾਡੇ ਮਾਨਯੋਗ SSP ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ Mohali Police ਪਹਿਲਾਂ ਵੀ ਨਸ਼ਾ ਜਿਹੜੇ ਵੇਚਣ ਵਾਲੇ ਨਸ਼ਾ ਤਸਕਰ ਹੈ, ਉਹਨਾਂ ਤੇ ਸਖਤ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਸਾਨੂੰ ਕੱਲ੍ਹ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਸਾਡੀ ਡੇਰਾਬੱਸੀ ਪੁਲਿਸ ਵੱਲੋਂ ਸਾਡੇ SP operation Talwinder Singh, DSP D Jatinder Chauhan, DSP Derabassi Vikram Brar ਸਾਹਿਬ ਤੇ ਜਿਹੜੇ SHO Derabassi inspector Sumit Maur, ਇਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ, ਜਦੋਂ ਇਹਨਾਂ ਨੇ ਦੋ ਜਿਹੜੇ ਨਸ਼ਾ ਤਸਕਰ ਨੇ, ਇੱਕ ਦਾ ਨਾਮ ਸਾਗਰ ਹੈ ਤੇ ਦੂਜੇ ਦਾ ਨਾਮ ਚਿਰਾਗ ਹੈ, ਇਹਨਾਂ ਨੂੰ 3.25 ਕਿਲੋ Afeem ਦੇ ਨਾਲ ਮੁਬਾਰਕਪੁਰ ਚੌਂਕੀ ਦੇ ਏਰੀਏ ਦੇ ਵਿੱਚੋਂ ਫੜਿਆ ਤੇ ਇਹਨਾਂ ਤੇ ਜਿਹੜੀ 225 ਨੰਬਰ ਮੁਕੱਦਮਾ 18 NDPS act ਦਾ ਥਾਣਾ ਡੇਰਾਬੱਸੀ ਦੇ ਵਿੱਚ ਦਰਜ ਹੋਇਆ। ਜਿਹੜੇ ਦੋਹੇ ਦੋਸ਼ੀ ਨੇ, ਇਹ ਆਪਣਾ ਯੂਪੀ ਦੇ ਰਹਿਣ ਵਾਲੇ ਨੇ, ਮੁਜ਼ੱਫਰਨਗਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਸ ਏਰੀਏ ਦੇ ਵਿੱਚ ਨਸ਼ਾ ਵੇਚਣ ਆਏ ਸੀਗੇ। 15 ਅਗਸਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣਾ ਇੰਡੀਪੈਂਡੈਂਸ ਡੇ ਨੇੜੇ ਆ ਰਿਹਾ ਹੈ ਤੇ ਨਾਲ ਯੁੱਧ ਨਸ਼ਿਆਂ ਵਿਰੁੱਧ ਦੇ ਕੈਂਪੇਨ ਦੇ ਵਿੱਚ Mohali Police ਵੱਲੋਂ ਜਿਹੜੀ ਸਪੈਸ਼ਲ ਚੈਕਿੰਗ ਤੇ ਸਪੈਸ਼ਲ ਕੈਂਪੇਨ ਚਲਾਏ ਜਾ ਰਹੇ ਨੇ, ਉਸੇ ਦੌਰਾਨ ਹੀ ਜਦੋਂ ਸਾਡੀ ਟੀਮ ਇਲਾਕੇ ਦੇ ਵਿੱਚ ਗਸ਼ਤ ਚੈਕਿੰਗ ਕਰ ਰਹੀ ਸੀਗੀ, ਸਾਨੂੰ ਇਹ ਦੋਨੋਂ ਜਿਹੜੇ ਅਰੋਪੀ ਨੇ, ਇਹਨਾਂ ਤੋਂ 3.25 ਕਿਲੋ Afeem ਦੇ ਨਾਲ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਗਿਆ। ਇਹ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਇਹਦੇ ਵਿੱਚ ਅਸੀਂ 225 ਨੰਬਰ ਮੁਕੱਦਮਾ ਦਰਜ ਕਰ ਲਿਆ। ਬਾਕੀ ਅਸੀਂ ਅੱਗੇ ਇਹਦੇ ਵਿੱਚ ਇਹਨਾਂ ਨੂੰ ਕੋਰਟ ਦੇ ਵਿੱਚ ਅੱਜ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਹਨਾਂ ਤੋਂ ਫਾਰਵਰਡ ਤੇ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਾਂਗੇ।
ਸਰ, ਹੁਣ ਤੱਕ ਦੀ ਜਾਣਕਾਰੀ, ਕੋਈ ਲੋਕਲ ਇਨਵੋਲਵਮੈਂਟ ਆਈ ਹੈ? ਕਿੱਥੇ ਕਿੱਥੇ ਸਪਲਾਈ ਕਰਦੇ ਸੀ, ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ?
ਦੇਖੋ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਕਿ ਇਹ ਬੰਦੇ ਯੂਪੀ ਤੋਂ ਲਿਆ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀ ਹੈ Afeem ਸਪਲਾਈ ਕਰਦੇ ਸੀਗੇ। ਬਾਕੀ ਅਸੀਂ ਇਹਨਾਂ ਨੂੰ ਕੱਲ੍ਹ ਫੜਿਆ, ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਥੋਰਲੀ ਇਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਕੌਣ-ਕੌਣ ਬੰਦੇ ਇਨਵੋਲਵਡ ਹੈ, ਪਿੱਛੋਂ ਕਿੱਥੇ ਲੈ ਕੇ ਆਉਂਦੇ ਸੀ ਤੇ ਅੱਗੇ ਕਿਹਨੂੰ ਕਿਹਨੂੰ ਸਪਲਾਈ ਇਹਨਾਂ ਨੇ ਕਰਨੀ ਸੀ, ਪੂਰਾ ਐਸਟੈਬਲਿਸ਼ ਕਰਾਂਗੇ।
ਲੋਕਲ ਇਨਵੋਲਵਮੈਂਟ ਸਰ ਕੋਈ ਸਾਹਮਣੇ ਆ ਰਹੀ ਹੈ?
ਦੇਖੋ, ਹਾਲ ਦੀ ਘੜੀ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਉਸ ਤੋਂ ਬਾਅਦ ਮੀਡੀਆ ਨੂੰ ਅਸੀਂ ਇਨਫੋਰਮ ਕਰਾਂਗੇ।
ਕਿਉਂਕਿ ਸਰ, ਜਿੱਥੋਂ ਗ੍ਰਿਫਤਾਰੀ ਹੋਈ ਹੈ, ਪੂਰਾ ਬਾਰਡਰ ਏਰੀਆ ਦੇ ਨਾਲ ਲੱਗਦਾ, ਡੇਰਾਬੱਸੀ, ਲਾਲੜੂ, ਮੁਬਾਰਕਪੁਰ, ਹਰਿਆਣਾ ਵੀ ਨੇੜੇ ਹੈ, ਬੜਾ ਈਜ਼ੀਲੀ ਹੁੰਦਾ ਹੈ। ਉਸ ਨੂੰ ਲੈ ਕੇ ਇਹਨਾਂ ਦਾ ਜਿਹੜਾ ਕੋਈ ਗੱਡੀ ਗੁੱਡੀ ਜਾਂ ਪੈਦਲ ਹੀ ਸੀਗੇ?
ਇਹ ਦੋਨੋਂ ਜਿਸ ਟਾਈਮ ਪੁਲਿਸ ਪਾਰਟੀ ਨੇ ਕਾਬੂ ਕੀਤੇ ਨੇ, ਦੋਹੇ ਪੈਦਲ ਆ ਰਹੇ ਸੀਗੇ। ਇੱਕ ਜਣੇ ਨੇ, ਜਿਹੜਾ ਇਹਨਾਂ ਦੇ ਵਿੱਚੋਂ ਦੋਸ਼ੀ ਸਾਗਰ ਹੈ, ਉਹਨੇ ਮੋਢੇ ਤੇ ਪਿੱਠੂ ਬੈਗ ਪਾਇਆ ਹੋਇਆ ਸੀ, ਉਹ ਪਿੱਠੂ ਬੈਗ ਤੋਂ ਸਾਨੂੰ ਰਿਕਵਰੀ ਹੋਈ।
ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਡੇਰਾਬੱਸੀ ਜਿਹੜਾ ਏਰੀਆ ਹੈ, ਬਾਰਡਰ ਲੱਗਦਾ, ਦੋ ਤਿੰਨ ਸਟੇਟਾਂ ਦਾ ਇੱਥੇ ਬਾਰਡਰ ਲੱਗਦਾ, ਬਟ ਸਾਡੀ ਜਿਹੜੀ Mohali Police ਵੱਲੋਂ, ਡੇਰਾਬੱਸੀ ਪੁਲਿਸ ਵੱਲੋਂ ਲਗਾਤਾਰ ਇਸ ਏਰੀਏ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਤੇ ਲਗਾਤਾਰ ਹੀ ਚੰਗੀ ਰਿਕਵਰੀ ਕੀਤੀ ਜਾਂਦੀ ਹੈ।
ਪੁਰਾਣੇ ਕੇਸਿਸ ਇਹਨਾਂ ਤੇ ਵੀ?
ਜਿਹੜਾ ਦੋਸ਼ੀ ਸਾਗਰ ਹੈ, ਉਹ ਤੇ ਸਾਡੇ ਰਿਕਾਰਡ ਮੁਤਾਬਕ ਹਾਲ ਦੀ ਘੜੀ ਕੋਈ ਸਾਨੂੰ ਮੁਕੱਦਮਾ ਨਹੀਂ ਪਤਾ ਲੱਗਿਆ। ਜਿਹੜਾ ਦੂਸਰਾ ਦੋਸ਼ੀ ਹੈਗਾ ਚਿਰਾਗ, ਇਹਦੇ ਪਹਿਲਾਂ ਇੱਕ ਐਕਸੀਡੈਂਟ ਦਾ ਮੁਕੱਦਮਾ ਯੂਪੀ ਦੇ ਵਿੱਚ ਦਰਜ ਹੈ। ਬਾਕੀ ਅਸੀਂ ਹੁਣ ਇਹਨਾਂ ਦੀ ਕੰਸਰਨਡ ਥਾਣੇ ਤੋਂ ਇਹਨਾਂ ਦਾ ਕ੍ਰਿਮੀਨਲ ਰਿਕਾਰਡ, ਪੂਰਾ ਹਿਸਟਰੀ ਇਹਨਾਂ ਤੋਂ obtain
ਇਸ ਲਈ ਪਹਿਲੀ ਵਾਰੀ ਆਏ ਸੀ, ਇਸ ਤੋਂ ਪਹਿਲਾਂ ਵੀ ਕਿੰਨੇ ਵਾਰੀ ਇਹ ਲਾ ਚੁੱਕੇ ਨੇ?
ਦੇਖੋ, ਹਾਲੇ ਤੱਕ ਤਾਂ ਇਹੀ ਦੱਸ ਰਹੇ ਹਾਂ ਕਿ ਅਸੀਂ ਫਸਟ ਟਾਈਮ ਆਏ ਸੀ, ਬਟ ਜੋ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਪੂਰਾ ਇਨਵੈਸਟੀਗੇਟ,
ਸਰ, ਅੱਗੇ ਇਹਨਾਂ ਨੇ ਕਿੱਥੇ ਦੇਣੀ ਸੀ, ਕੁਝ ਹੋਰ ਦੱਸਿਆ ਨਾ?
ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਬੱਸ ਤੋਂ ਟਰੈਵਲ ਕਰਕੇ ਆਏ ਸੀ ਸਰ ਯੂਪੀ ਤੋਂ?
ਇਹ ਯੂਪੀ ਤੋਂ ਤਾਂ ਬੱਸ 'ਚ ਆਏ ਸੀਗੇ, ਪਰ ਜਿਸ ਟਾਈਮ ਅਸੀਂ ਕਾਬੂ ਕੀਤੇ ਆ, ਉਸ ਟਾਈਮ ਇਹ ਦੋਹੇ ਜਾਣੇ ਪੈਦਲ ਆ ਰਹੇ।
ਸਰ, ਕਿਉਂਕਿ ਬੜਾ ਈਜ਼ੀਲੀ ਰੂਟ ਹੁੰਦਾ ਹੈ ਕਿ ਬੱਸ ਜਾਂ ਟਰਾਂਸਪੋਰਟ ਜਿਹੜਾ ਹੈ ਯੂਜ਼ ਕਰਦੇ, ਉਸ ਨੂੰ ਲੈ ਕੇ ਵੀ ਪੁਲਿਸ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸਿਸ ਆਏ ਨੇ, ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ, ਕਿ ਟਰਾਂਸਪੋਰਟ ਨੂੰ ਯੂਜ਼ ਕੀਤਾ ਜਾਂਦਾ ਔਰ ਖਾਸ ਤੌਰ ਤੇ ਡੇਰਾਬੱਸੀ, ਜਿੱਦਾਂ ਤੁਸੀਂ ਕਿਹਾ ਉਹ ਬਿਲਕੁਲ ਬਾਰਡਰ ਏਰੀਆ, ਉਸ ਨੂੰ ਲੈ ਕੇ ਵੀ ਪੁਲਿਸ ਕੁਝ ਕਰ ਰਹੀ ਹੈ, ਕਿਉਂਕਿ ਨਸ਼ੇ ਨੂੰ ਲੈ ਕੇ ਜਿਹੜਾ।
ਦੇਖੋ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇੰਡੀਪੈਂਡੈਂਸ ਡੇ ਨਜ਼ਦੀਕ ਆ ਰਿਹਾ, ਉਹਨੂੰ ਵੀ ਧਿਆਨ 'ਚ ਰੱਖਦੇ ਹੋਏ ਸਾਡੇ ਜਿਹੜੇ ਸਪੈਸ਼ਲ ਚੈਕਿੰਗ ਆਪਰੇਸ਼ਨਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਏ ਜਾਂਦੇ ਨੇ, ਉਹਨਾਂ ਦੇ ਅੰਤਰਗਤ ਵੀ ਅਸੀਂ ਜਿਹੜੀ ਡਿਫਰੈਂਟ ਟਾਈਮਸ ਤੇ ਚੈਕਿੰਗ ਕਰਦੇ ਹਾਂ। ਉਹਦੇ ਵਿੱਚ ਖਾਸ ਕਰਕੇ ਜਿਹੜੇ ਪਬਲਿਕ ਟਰਾਂਸਪੋਰਟ ਹੈਗੀਆਂ, ਬੱਸਾਂ ਨੇ, ਰੇਲਵੇ ਸਟੇਸ਼ਨਸ ਹੈ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰਦੇ ਹਾਂ ਤੇ ਇਸ ਤਰ੍ਹਾਂ ਸਾਡੇ ਕੈਂਪੇਨ ਚੱਲਦੇ ਰਹਿੰਦੇ ਆ। ਬਟ ਅਸੀਂ ਜਿਹੜੇ 15 ਅਗਸਤ ਕਰਕੇ ਪਬਲਿਕ ਟਰਾਂਸਪੋਰਟ ਸਿਸਟਮ ਹੈ, ਜਿੱਦਾਂ ਬੱਸਿਸ, ਰੇਲਵੇ ਸਟੇਸ਼ਨ, ਉਹਨਾਂ ਦੀ ਸਪੈਸ਼ਲ ਚੈਕਿੰਗ ਕਰਦੇ ਹਾਂ।